ਅੱਜ ਬਾਬਾ ਤੇਰਾਂ ਫਰਵਰੀ ਤੋਂ ਲੈ ਕੇ, ਅੱਜ ਬਾਬਾ ਕਿੰਨੀ ਤਰੀਕ ਆ? ਕਿੰਨੀ ਤਰੀਕ ਅੱਜ? ਅੱਜ ਪੰਜ ਅਗਸਤ ਹੋ ਚੁੱਕੀ ਏ। ਅਸੀਂ ਬਾਬੇ ਸਤਨਾਮ ਸਿੰਘ ਨਾਲ ਗੱਲਬਾਤ ਕਰਨ ਲੱਗੇ, ਕਿਉਂਕਿ ਤੇਰਾਂ ਫਰਵਰੀ ਤੋਂ ਲੈ ਕੇ ਗੁਰੂ ਕਾ ਲੰਗਰ ਦੁਸ਼ਟ ਵਰਤਿਆ ਜਾਂਦਾ। ਅੱਜ ਮਾਲ ਪੂੜੀਆਂ ਦਾ ਲੰਗਰ ਚੱਲ ਰਿਹਾ ਏ ਸਾਉਣ ਦਾ ਮਹੀਨਾ ਕਰਕੇ, ਕਿਉਂਕਿ ਖਨੌਰੀ ਬਾਰਡਰ, ਸਿੰਘੂ ਬਾਰਡਰ ਡਟੇ ਖੜੇ ਆ ਤੇਰਾਂ ਫਰਵਰੀ ਤੋਂ ਲੈ ਕੇ। ਇਹ ਬਾਬਾ ਜੀ ਨਾਲ ਗੱਲਬਾਤ ਕਰਨ ਲੱਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਸਰਬੱਤ ਸੰਗਤਾਂ ਨੂੰ ਜਾਣਕਾਰੀ ਆ ਕਿ ਜਿਸ ਤਰ੍ਹਾਂ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਮੋਰਚਾ ਤੇਰੀ ਤੇਰਾਂ ਫਰਵਰੀ ਤੋਂ ਚੱਲ ਰਿਹਾ ਏ, ਤੇ ਉਸੇ ਤਰ੍ਹਾਂ ਹੀ ਲਗਾਤਾਰ ਜਿਹੜਾ ਮੋਰਚਾ ਵਾ ਜਾਰੀ ਵਾ। ਜਿਸ ਤਰ੍ਹਾਂ ਸਮੇਂ ਸਿਰ ਸਰਾ- ਸਾਰੇ ਦਿਹਾੜੇ ਆਉਂਦੇ ਰਹੇ, ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦਾ ਜੋੜ ਮੇਲਾ ਆਇਆ, ਉਹ ਵੀ ਖਾਲਸੇ ਪੰਥ ਨੇ ਇੱਥੇ ਮਨਾਇਆ। ਉਸ ਤੋਂ ਉਪਰੰਤ ਵਿਸਾਖੀ ਦਾ ਦਿਹਾੜਾ ਆਇਆ, ਉਹ ਵੀ ਬੜੀ ਧੂਮ ਧਾਮ ਨਾਲ ਖਾਲਸੇ ਪੰਥ ਨੇ ਮਨਾਇਆ। ਤਰਨਾ ਦਲ ਬਾਬਾ ਮੋਤੀ ਰਾਮ ਮਹਿਰਾ ਅਤੇ ਸਮੂਹ ਆਗੂਆਂ ਵੱਲੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ। ਜਿਸ ਤਰ੍ਹਾਂ ਹੁਣ ਸਾਵਣ ਦਾ ਮਹੀਨਾ ਸੀ, ਸਾਉਣ ਦੇ ਮਹੀਨੇ ਦੇ ਵਿੱਚ ਪੂੜਿਆਂ ਦੇ ਲੰਗਰ ਚ- ਚੱਲਦੇ ਆ। ਕੱਲ੍ਹ ਵੱਖ-ਵੱਖ ਮੱਸਿਆ ਦੇ ਦਿਹਾੜੇ ਸੀਗੇ, ਕੱਲ੍ਹ ਸਾਰੀਆਂ ਥਾਵਾਂ ਤੇ ਪੂੜਿਆਂ ਦੇ ਲੰਗਰ ਚੱਲਦੇ ਸੀ। ਦਾਸ ਨੂੰ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਬੇਨਤੀ ਹੁਕਮ ਕੀਤਾ ਕਿ ਬਾਬਾ ਜੀ, ਤੁਸੀਂ ਐਤਕੀਂ ਸਾਉਣ ਸੁੱਕਾ ਲੰਘਾ ਦੇਣ ਲੱਗੇ। ਫਿਰ ਇਸ ਕਰਕੇ ਜਿਹੜਾ ਲੰਗਰ ਵਾ ਪੂੜਿਆਂ ਦਾ, ਉਹ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਦਲ ਪੰਥ ਵੱਲੋਂ ਲਾਇਆ ਗਿਆ। ਸਰਬੱਤ ਸੰਗਤਾਂ ਨੂੰ ਬੇਨਤੀ ਆ ਕਿ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਪਹੁੰਚੋ। ਮੋਰਚਾ ਹੁਣ ਆਪਣਾ ਸਿਖਰ ਤੇ ਪਹੁੰਚਿਆ ਹੋਇਆ ਵਾ। ਸਰਕਾਰਾਂ ਹੁਣ ਝੁਕੀਆਂ ਖੜੋਤੀਆਂ ਵਾ, ਸਰਕਾਰਾਂ ਬਿਲਕੁਲ ਹੁਣ ਆਪਣੇ ਅੱਗੇ ਝੁੱਕ ਕੇ ਖਲੋਤੀਆਂ ਵਾ। ਉਹਨਾਂ ਨੂੰ ਕੋਈ ਰਾਹ ਬੰਨਾ ਨਹੀਂ ਦਿਖਣ ਦਿਆ। ਕਦੀ ਤੇ ਸੁਪਰੀਮ ਕੋਰਟ ਦਾ ਕਹਿ ਦਿੰਦੇ ਕਈ, ਕਦੀ ਹਾਈ ਕੋਰਟ ਦਾ ਕਹਿ ਦਿੰਦੇ ਆ ਕਿ ਉਹਨਾਂ ਨੇ ਕਿਹਾ ਵੀ ਸੜਕਾਂ ਵਿਹਲੀਆਂ ਕਰੋ, ਤੇ ਅਸੀਂ ਤਾਂ ਆਹੁੰਦੇ ਹਾਂ ਖੋਲ੍ਹੋ ਗਾੜੀਓਂ ਰਾਹ ਖੋਲ੍ਹੋ ਤੇ ਅਸੀਂ ਵੀ ਦਿੱਲੀ ਜਾਈਏ, ਪਰ ਉਹ ਸਾਨੂੰ ਦਿੱਲੀ ਨਹੀਂ, ਉਹ ਇੱਥੋਂ ਹੀ ਮੋੜਨਾ ਚਾਹੁੰਦੇ ਆ, ਕਿਉਂਕਿ ਸਰਕਾਰਾਂ ਹੁਣ ਡਰ ਗਈਆਂ। ਮੋਦੀ ਨੂੰ ਇਹੋ ਜਿਹੀ ਤੁਸੀਂ ਨੱਥ ਪਾਈ ਆ ਵੀ ਜ਼ਿੰਦਗੀ ਦੇ ਵਿੱਚ ਗਾਂਹ ਆਪਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸ ਦੂਗਾ ਵੀ ਕਿਤੇ ਕਿਸਾਨਾਂ ਨਾਲ ਨਾ ਪੰਗਾ ਲੈ ਲਿਓ। ਇਹ ਬੜਾ ਵੱਡਾ ਤੁਸੀਂ ਥੱਪੜ ਉਹਦੇ ਮੂੰਹ ਤੇ ਮਾਰਿਆ ਵਾ। ਇਸ ਕਰਕੇ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਸੰਗਤਾਂ ਪਹੁੰਚਣ, ਮੋਰਚੇ ਨੂੰ ਵਧਾਉਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਹੁਣ ਮੇਰੇ ਕੋਲ ਪ੍ਰਧਾਨ ਸਾਹਿਬ ਵਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਦੋ ਮਿੰਟ ਉਹ ਵੀ ਚਾਨਣਾ ਪਾਉਣ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਚੈਨਲ ਵਾਲੇ ਭਰਾਵਾਂ ਦਾ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਖਨੌਰੀ ਬਾਰਡਰ ਤੇ ਪਹੁੰਚ ਕੇ ਇਹ ਧਰਨਿਆਂ ਦੀ, ਇਹ ਪ੍ਰੋਗਰਾਮਾਂ ਦੀ ਜਿਹੜੇ ਕਵਰੇਜ ਕਰਦੇ ਆ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਾਹਰਲੀਆਂ ਸੰਗਤਾਂ ਦੇ ਤਾਈਂ ਇਹ ਖਬਰ ਪਹੁੰਚਾਉਂਦੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਆਓ ਜੀ, ਆਓ, ਜੋੜਾ ਲਾ ਲਓ।
ਆਪ ਸਰਬੱਤ ਨੂੰ ਪਤਾ ਵਾ ਵੀ ਪਿਛਲੇ ਲੰਮੇ ਸਮੇਂ ਤੋਂ ਖਨੌਰੀ ਔਰ ਸਿੰਘੂ ਬਾਰਡਰਾਂ ਦੇ ਉੱਤੇ ਧਰਨੇ ਚੱਲ ਰਹੇ ਆ। ਜਿਹੜੀਆਂ ਸਰਕਾਰਾਂ ਦੁਸ਼ਟ ਹੋ ਚੁੱਕੀਆਂ ਵਾ, ਜਿਹੜੀਆਂ ਕਿਸਾਨਾਂ ਦੇ ਹੱਕਾਂ ਤੇ ਡਾਕੇ ਮਾਰ ਰਹੀਆਂ ਵਾ, ਉਹਨਾਂ ਸਰਕਾਰਾਂ ਦੇ ਖਿਲਾਫ ਇਹ ਜਿਹੜੇ ਧਰਨੇ ਮੁਜ਼ਾਹਰੇ ਚੱਲਦੇ ਆ। ਜਿਵੇਂ ਜਿਵੇਂ ਧਰਨੇ ਮੁਜ਼ਾਹਰੇ ਚੱਲਦੇ ਆ, ਤਿਵੇਂ ਤਿਵੇਂ ਹੀ ਜਿਵੇਂ ਸਿੱਖ ਕੌਮ ਦੇ ਖਾਲਸੇ ਦੇ ਦਿਹਾੜੇ ਆਉਂਦੇ ਆ, ਉਸੇ ਹਿਸਾਬ ਦੇ ਨਾਲ ਹੀ ਉਹ ਦਿਹਾੜੇ ਵੀ ਬਾਰਡਰਾਂ ਦੇ ਉੱਤੇ ਹੀ ਮਨਾਈ ਜਾਂਦੇ ਆ। ਜਾਂ ਸਾਡੇ ਸ਼ਹੀਦਾਂ ਦੇ ਜਿਵੇਂ ਦਿਹਾੜੇ ਆਉਂਦੇ ਆ, ਉਹ ਵੀ ਅਸੀਂ ਬਾਰਡਰਾਂ ਦੇ ਉੱਤੇ ਹੀ ਮਨਾ ਰਹੇ ਆ। ਅੱਜ ਬਾਬਾ ਸਤਨਾਮ ਸਿੰਘ ਜੀ ਵੱਲੋਂ ਉਸੇ ਦਿਹਾੜੇ ਦੇ ਸੰਬੰਧ ਜਿਵੇਂ ਸਾਉਣ ਦੇ ਮਹੀਨਿਆਂ ਦੇ ਵਿੱਚ ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪੂੜਿਆਂ ਦੇ ਲੰਗਰ ਚੱਲਦੇ ਆ, ਅੱਜ ਬਾਬਾ ਜੀ ਨੇ ਇੱਥੇ ਵੀ ਪੂੜਿਆਂ ਦਾ ਲੰਗਰ ਜਿਹੜਾ ਉਹ ਮਾਲ ਪੂੜਿਆਂ ਦਾ ਲੰਗਰ ਚਲਾਇਆ ਹੋਇਆ ਵਾ। ਤੇ ਇਸੇ ਸੰਬੰਧ ਦੇ ਵਿੱਚ ਹੀ, ਕਿਉਂਕਿ ਜਿਵੇਂ ਜਿਵੇਂ ਦਿਹਾੜੇ ਅਸੀਂ ਪਿੰਡਾਂ ਦੇ ਵਿੱਚ ਮਨਾਉਣੇ ਆ, ਉਸੇ ਉਸੇ ਤਰ੍ਹਾਂ ਹੀ ਬਾਰਡਰਾਂ ਦੇ ਉੱਤੇ ਦਿਹਾੜੇ ਮਨਾ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਇਹ ਦੱਸਦੇ ਪਏ ਆ ਵੀ ਸਰਕਾਰਾਂ ਨੂੰ ਵੀ ਮੋਦੀ ਸਾਹਿਬ, ਇਹ ਜਿਹੜੀ ਸਿੱਖ ਕੌਮ ਦੇ ਜਿਹੜੇ ਬਚਨ ਆ, ਇਹ ਤੁਹਾਨੂੰ ਪ੍ਰਵਾਨ ਕਰਨੇ ਪੈਣੇ ਆ। ਜੇ ਨਹੀਂ ਤੇ ਇਸੇ ਤਰ੍ਹਾਂ ਤੁਸੀਂ ਜੂਝਦੇ, ਇਹ ਸਿੱਖ ਇਸੇ ਤਰ੍ਹਾਂ ਜੂਝਦੇ ਰਹਿਣਗੇ ਤੇ ਇਹ ਜਿਹੜੇ ਦਿਹਾੜੇ ਆ ਮਨਾਉਂਦੇ ਰਹਿਣਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਆਪ ਜੀ ਕਿਉਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਤਾਂ ਦੇਖੋ ਆਪਣੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜਾ ਆਪਣਾ ਮੋਰਚਾ ਤੇਰਾਂ ਫਰਵਰੀ ਤੋਂ ਇੱਥੇ ਚੱਲ ਰਿਹਾ, ਉਹ ਹੁਣ ਸਿਖਰਾਂ ਤੇ ਆ, ਕਿਉਂਕਿ ਸੰਸਦ ਦੇ ਵਿੱਚ ਵੀ ਕਿਸਾਨਾਂ ਦੇ ਮੁੱਦੇ ਹੀ ਉੱਠ ਰਹੇ ਆ। ਕਿਉਂਕਿ ਤੁਹਾਡੇ ਇਸ ਅੰਦੋਲਨ ਕਰਕੇ ਅੱਜ ਵਿਰੋਧੀ ਧਿਰ ਮਜ਼ਬੂਤ ਹੋਈ ਹੈ। ਜੇ ਤੁਹਾਡਾ ਉਸ ਇਲੈਕਸ਼ਨ ਦੇ ਮੌਕੇ ਅੰਦੋਲਨ ਨਾ ਚੱਲਦਾ ਤਾਂ ਵਿਰੋਧੀ ਧਿਰ ਜਿਵੇਂ ਪਿਛਲੇ ਗੇੜੇ ਕਮਜ਼ੋਰ ਸੀ, ਇਸ ਇਸ ਗੇੜੇ ਵੀ ਉਹ ਕਮਜ਼ੋਰ ਰਹਿਣੀ ਸੀ। ਯਾਰ ਤੁਸੀਂ ਇਲੈਕਸ਼ਨ ਜਦੋਂ ਸੀ, ਇਲੈਕਸ਼ਨ ਦੇ ਨੇੜੇ ਇਹ ਜਿਹੜਾ ਅੰਦੋਲਨ ਖੜਾ ਕਰਨ ਦਾ ਮਕਸਦ ਹੀ ਇਹ ਸੀਗਾ ਵੀ ਸਰਕਾਰ ਤੇ ਜਿਹੜਾ ਪ੍ਰੈਸ਼ਰ ਬਣਾਇਆ ਜਾਵੇ। ਸਰਕਾਰ ਤੇ ਪ੍ਰੈਸ਼ਰ ਉਸ ਚੀਜ਼ ਦਾ ਬਣਿਆ ਵੀ ਹੈ, ਕਿਉਂਕਿ ਦੇਖੋ ਜੇ ਆਪਾਂ ਇਲੈਕਸ਼ਨ ਦੇ ਨੇੜੇ ਆ ਕੇ ਅੰਦੋਲਨ ਖੜਾ ਕੀਤਾ ਸੀ ਆਪਣੇ ਡੱਲੇਵਾਲ ਸਾਹਿਬ ਜਾਂ ਪੰਧੇਰ ਸਾਹਿਬ ਨੇ, ਉਹ ਅੰਦੋਲਨ ਖੜਾ ਕਰਨ ਦਾ ਮਕਸਦ ਇਹ ਸੀ ਵੀ ਵਿਰੋਧੀ ਧਿਰ ਆ ਜਿਹੜੀ ਉਹ ਅੱਜ ਤੋਂ ਪਿਛਲੇ ਇਲੈਕਸ਼ਨਾਂ 'ਚ ਬਿਲਕੁਲ ਕਮਜ਼ੋਰ ਸੀ, ਹੁਣ ਵਿਰੋਧੀ ਧਿਰ ਮਜ਼ਬੂਤ ਹੋਈ ਹੈ। ਵਿਰੋਧੀ ਧਿਰ ਮਜ਼ਬੂਤ ਹੋਣ ਦੇ ਕਾਰਨ ਹੀ ਤੁਹਾਡੇ ਮੁੱਦੇ ਆ ਜਿਹੜੇ ਉਹ ਸੰਸਦ 'ਚ ਚੱਕੇ ਜਾ ਰਹੇ ਆ।
ਹਰ ਥਾਂ ਜਿਹੜੀ ਕਿਸਾਨੀ ਦੀ ਗੂੰਜ ਪੈ ਰਹੀ ਹੈ, ਇਸ ਅੰਦੋਲਨ ਕਰਕੇ ਪੈ ਰਹੀ ਹੈ। ਸੋ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਜਿਹੜੇ ਅੱਜ ਵੀ ਘਰਾਂ 'ਚ ਬੈਠੇ ਆ, ਤੁਹਾਡਾ ਅੰਦੋਲਨ ਤੁਹਾਡੇ ਪ੍ਰਧਾਨਾਂ ਨੇ, ਤੁਹਾਡੇ ਮੋਹਤਵਾਰ ਜਿਹੜੇ ਬੰਦੇ ਆ ਉਹਨਾਂ ਨੇ, ਆਗੂਆਂ ਨੇ ਸਿਖਰਾਂ ਤੇ ਲੈ ਗਏ ਆ, ਤੇ ਤੁਹਾਡਾ ਵੀ ਹੱਕ ਬਣਦਾ ਵੀ ਤੁਸੀਂ ਇਸ ਬਾਰਡਰਾਂ ਤੇ ਪਹੁੰਚੋ ਤਾਂ ਜੋ ਇਹ ਅੰਦੋਲਨ ਜਿੱਤ ਵੱਲ ਜਾ ਸਕੇ। ਆਪਾਂ ਜਿੱਤ ਦੇ ਬਿਲਕੁਲ ਕਰੀਬ ਆ, ਥੋੜ੍ਹੇ ਸਮੇਂ ਦੀ ਮੰਨ ਲਓ ਵੀ ਟਾਈਮ ਲੱਗਣਾ ਆਪਾਂ ਨੂੰ, ਹੋਰ ਦੋ ਮਹੀਨੇ ਲੱਗਣੇ ਆ, ਕਿਉਂਕਿ ਹਰਿਆਣੇ ਦਾ ਇਲੈਕਸ਼ਨ ਵੀ ਨੇੜੇ ਆ ਗਿਆ। ਹਰਿਆਣੇ ਦੇ ਇਲੈਕਸ਼ਨ ਵਾਸਤੇ ਸਰਕਾਰ ਬਹੁਤ ਕੁਝ ਕਰੂਗੀ, ਆਪਣੇ ਮਸਲੇ ਵੀ ਹੱਲ ਕਰਨ ਦਾ ਜ਼ੋਰ ਮਾਰੂਗੀ, ਪਰ ਆਪਾਂ ਨੂੰ ਵੀ ਚਾਹੀਦਾ ਵੀ ਆਪਾਂ ਇੱਥੇ ਵੀ ਇਕੱਠ ਵਧਾਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।